ਮੈਂ ਸਾਹਿਲ ਸਿੰਘ, ਪਿੰਡ ਦਰਾਜ ਤੋਂ। ਮੈਂ ਤਰਕਸ਼ੀਲ ਸੁਸਾਇਟੀ ਨਾਲ ਪਿਛਲੇ 2-3 ਸਾਲਾਂ ਤੋਂ ਜੁੜਿਆ ਹੋਇਆ। ਮੇਰੇ ਸਕੂਲ ਪਿੰਡ ਦਰਾਜ ਦੇ ਵਿੱਚ ਮੇਰੇ ਟੀਚਰ ਮੈਨੂੰ ਇੱਥੇ ਆਉਣ ਦੀ ਪ੍ਰੇਰਨਾ ਦਿੰਦੇ ਆ, ਕੁਲਦੀਪ ਰਾਣੀ ਜੀ, ਪੰਜਾਬੀ ਮਿਸਟਰਸ, ਤੇ ਉਹਨਾਂ ਦੀ ਪ੍ਰੇਰਨਾ ਸਦਕਾ ਮੈਂ 2-3 ਸਾਲਾਂ ਤੋਂ ਇੱਥੋਂ ਨਾਲ ਪ੍ਰੀਖਿਆ ਵੀ ਦੇ ਰਿਹਾ ਗਾ, ਜੋ ਵਿਗਿਆਨਿਕ ਚੇਤਨਾ ਪ੍ਰੀਖਿਆ ਵਿਦਿਆਰਥੀਆਂ ਦੀ ਹੁੰਦੀ ਆ ਇਸ ਸਾਲ। ਤੇ ਪਿਛਲੇ ਸਾਲ ਤੋਂ ਹੀ ਆਪਣੇ ਇੱਥੇ ਕੈਂਪ ਲੱਗ ਰਹੇ ਆ 3 ਦਿਨਾਂ ਵਾਸਤੇ। ਪਿਛਲੇ ਸਾਲ ਵੀ 7, 8, 9 ਜੂਨ ਨੂੰ ਲੱਗਿਆ ਸੀ ਤੇ ਇਸ ਸਾਲ ਵੀ 7, 8, 9 ਜੂਨ ਨੂੰ ਲੱਗਿਆ। ਇਸ ਵਿੱਚ ਬਹੁਤ ਹੀ ਚੰਗਾ ਸਿੱਖਣ ਨੂੰ ਮਿਲ ਰਿਹਾ ਸਾਨੂੰ। ਬੁਲਾਰੇ ਆ ਰਹੇ ਆ, ਆਰਟਿਸਟ ਆ ਰਹੇ ਆ ਤੇ ਹੋਰ ਜਿਨ੍ਹਾਂ ਨੇ ਸਮਾਜਿਕ ਬੁਰਾਈਆਂ ਤਿਆਗੀਆਂ ਨੇ, ਉਹ ਆ ਰਹੇ ਹੈਗੇ। ਉਹਨਾਂ ਤੋਂ ਸਾਨੂੰ ਚੰਗੀ ਸਿੱਖਿਆ ਮਿਲ ਰਹੀ ਆ। ਤੇ ਬਾਕੀ ਇੱਥੋਂ ਦੇ ਜੋ ਬੁਲਾਰੇ ਹੋ ਗਏ ਜਾਂ ਤਰਕਸ਼ੀਲ ਸੁਸਾਇਟੀ ਦੇ ਮੈਂਬਰ, ਉਹ ਵੀ ਸਾਨੂੰ ਬਹੁਤ ਵਹਿਮਾਂ ਭਰਮਾਂ ਤੋਂ ਦੂਰ ਹੋਣ ਲਈ ਉਹਨਾਂ ਪਿੱਛੇ ਸਾਇੰਟੀਫਿਕ ਰੀਜ਼ਨ ਦੱਸਦੇ ਆ। ਤੇ ਬਸ ਮੈਂ ਬਾਕੀ ਸਾਰੇ ਸਟੂਡੈਂਟਸ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਇਹਨਾਂ ਦੇ ਕਿਤਾਬਾਂ, ਤਰਕਸ਼ੀਲ ਮੈਗਜ਼ੀਨ ਜਾਂ ਜੋ ਹਿੰਦੀ ਦਾ ਤਰਕਸ਼ੀਲ ਛਪਦਾ ਗਾ, ਉਹਦੇ ਵਿੱਚ ਆਪਣਾ ਪੜ੍ਹਨ ਅਤੇ ਹਿੱਸਾ ਲੈਣ। ਧੰਨਵਾਦ।
ਮੇਰਾ ਨਾਮ ਬਰਿੰਦਰ ਸਿੰਘ ਹੈ। ਮੈਂ ਗਿੱਗੇ ਮਾਜਰਾ ਸਕੂਲ ਦਾ ਵਿਦਿਆਰਥੀ ਹਾਂ। ਮੈਂ ਇੱਥੇ ਆਪਣੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਹਰਿੰਦਰ ਕੌਰ ਜੀ ਨਾਲ ਆਇਆ ਹਾਂ। ਮੈਂ ਤਰਕਸ਼ੀਲ ਸੁਸਾਇਟੀ ਵਿੱਚ ਸਿੱਖ ਕੇ ਗਿਆ, ਬਹੁਤ ਵਧੀਆ ਚੀਜ਼ਾਂ ਸਿੱਖੀਆਂ ਨੇ। ਇਸਦੇ ਮੈਂ ਬੁੱਕ ਵੀ ਪੜ੍ਹੀ ਆ ਬਹੁਤ ਅਤੇ ਬਹੁਤ ਕੁਛ ਇਹਨਾਂ ਨੇ ਦੱਸਿਆ ਕਿ ਸਾਈਬਰ ਕ੍ਰਾਈਮ ਬਾਰੇ ਹੋ ਗਿਆ ਅਤੇ ਬਹੁਤ ਸਾਰੇ ਟੋਪਿਕ ਸੀਗੇ, ਜਿਵੇਂ ਕਿ ਗੀਤ ਵਗੈਰਾ, ਅਤੇ ਸਾਰੇ ਟੋਪਿਕ ਬਹੁਤ ਵਧੀਆ ਸੀਗੇ। ਇਹਨਾਂ ਦੇ ਜਿਹੜੇ ਚੀਜ਼ਾਂ ਸਾਰੇ ਗੱਲਾਂ 'ਤੇ ਲਾਗੂ ਕਰਨਾ ਚਾਹੀਦਾ ਸਾਨੂੰ ਅਤੇ ਬਹੁਤ ਵਧੀਆ ਮੇਰਾ ਐਕਸਪੀਰੀਅੰਸ ਰਿਹਾ। ਰਹਿਣ ਸਹਿਣ ਬਹੁਤ ਵਧੀਆ ਕੀਤਾ ਅਤੇ ਸਾਰਿਆਂ ਨੂੰ ਜੁੜਨਾ ਚਾਹੀਦਾ ਇਹਦੇ ਨਾਲ। ਬਹੁਤ ਵਧੀਆ ਰਿਹਾ ਮੇਰਾ ਐਕਸਪੀਰੀਅੰਸ।
ਵਿਦਿਆਰਥੀ ਵਿਗਿਆਨਕ ਚੇਤਨਾ ਕੈਂਪ ਜਿਹੜਾ ਕਿ ਲਗਾਇਆ ਗਿਆ ਸੀਗਾ 7 ਤੋਂ 9 ਜੂਨ ਦਾ, ਅੱਜ ਮਿਤੀ 9 ਜੂਨ ਨੂੰ ਇਹ ਕੈਂਪ ਸਮਾਪਤ ਹੋਇਆ। ਮੈਂ 2 ਦਿਨਾਂ ਤੋਂ ਇਸ ਕੈਂਪ ਵਿੱਚ ਸੀ। ਮੈਂ ਪਿਛਲੇ ਸਾਲ ਵੀ ਇਹ ਕੈਂਪ ਲਗਾਇਆ ਸੀ, ਇਸ ਵਾਰ ਇਹ ਦੂਸਰੀ ਵਾਰ ਲਗਾਇਆ ਗਿਆ ਹੈ। ਮੇਰੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆਈ ਹੈ, ਮੈਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ, ਮੇਰੀ ਸੋਚ ਵਿਗਿਆਨਕ ਹੋਈ, ਮੈਂ ਤਰਕਸ਼ੀਲ ਬਣਨ ਦੇ ਰਾਹ ਵੱਲ ਚੱਲ ਪਿਆ ਤੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਾਈਬਰ ਕ੍ਰਾਈਮ ਬਾਰੇ ਸਿੱਖਣ ਨੂੰ ਮਿਲਿਆ ਤੇ ਨਸ਼ਿਆਂ ਤੋਂ ਕਿਵੇਂ ਬਚ ਸਕਦੇ ਹਾਂ, ਉਹ ਸਿੱਖਣ ਨੂੰ ਮਿਲਿਆ। ਬਹੁਤ ਹੀ ਪੰਜਾਬ ਦੇ ਬਹੁਤ ਵੱਡੇ ਬੁਲਾਰੇ ਰਜਿੰਦਰ ਭਦੌੜ ਜੀ ਤੇ ਹੋਰ ਵੀ ਕਈ, ਜਿਵੇਂ ਆਪਣੇ ਮਨਦੀਪ ਮੱਲੀ ਜੀ ਤੇ ਕਈ ਤਰ੍ਹਾਂ ਦੇ ਬੁਲਾਰੇ ਆਏ, ਰਜਿੰਦਰਪਾਲ ਪਟਿਆਲਾ ਜੀ, ਤੇ ਜਿਨ੍ਹਾਂ ਨੇ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਤਰ੍ਹਾਂ ਦੇ ਸਾਨੂੰ ਲੈਕਚਰ ਦਿੱਤੇ। ਮੈਨੂੰ ਬਹੁਤ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਤੇ ਮੈਂ ਹਰ ਸਾਲ ਇਹ ਕੈਂਪ ਲਗਾਉਂਦਾ ਰਵਾਂਗਾ। ਫਿਲਹਾਲ ਮੈਂ 11ਵੀਂ ਕਲਾਸ 'ਚ ਹਾਂ, 12ਵੀਂ ਤੱਕ ਦੇ ਬੱਚਿਆਂ ਲਈ ਇਹ ਕੈਂਪ ਹੁੰਦਾ, ਪਰ ਇੱਥੇ ਰਜਿੰਦਰ ਭਦੌੜ ਜੀ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਜਦੋਂ ਵੀ ਤੁਸੀਂ ਚਾਹੋ 12ਵੀਂ ਤੋਂ ਬਾਅਦ ਵੀ ਇਸ ਕੈਂਪ ਦਾ ਹਿੱਸਾ ਬਣ ਸਕਦੇ ਹੋ। ਮੈਂ ਸਾਰੇ ਪੰਜਾਬ ਦੇ ਵਿਦਿਆਰਥੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਕੈਂਪ ਦਾ ਵੱਧ ਚੜ੍ਹ ਕੇ ਹਿੱਸਾ ਬਣੋ ਤੇ ਨਵਾਂ ਕੁਝ ਸਿੱਖੋ ਅਤੇ ਹੋਰ ਵੀ ਵਿਦਿਆਰਥੀਆਂ ਨੂੰ ਸਿਖਾਓ। ਧੰਨਵਾਦ।
ਮੇਰਾ ਨਾਮ ਕਿਰਤਪਾਲ ਸਿੰਘ ਹੈ। ਮੈਂ ਤਰਕਸ਼ੀਲ ਸੁਸਾਇਟੀ ਵਿੱਚ ਲੱਗਣ ਵਾਲੇ ਵਿਗਿਆਨਕ ਚੇਤਨਾ ਕੈਂਪ ਵਿੱਚ ਸ਼ਾਮਿਲ ਹੋਇਆ। ਇੱਥੇ ਮੈਨੂੰ ਬਹੁਤ ਕੁਝ ਸਿੱਖਣ ਲਈ ਮਿਲਿਆ। ਇੱਥੇ ਵੱਖ-ਵੱਖ ਬੁਲਾਰੇ ਬਹੁਤ ਸਾਨੂੰ ਚੰਗੀਆਂ ਗੱਲਾਂ ਦੱਸੀਆਂ ਅਤੇ ਵੱਖ-ਵੱਖ ਬੁਲਾਰਿਆਂ ਨੇ ਕੁਝ ਖਾਸ ਗੱਲਾਂ ਸਾਨੂੰ ਦੱਸੀਆਂ, ਜਿਨ੍ਹਾਂ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਅਪਣਾਊਂਗਾ ਅਤੇ ਅੰਧ ਵਿਸ਼ਵਾਸਾਂ ਤੋਂ ਬਚ ਕੇ ਰਹਿਣਾ ਸਾਨੂੰ ਅੰਧ ਵਿਸ਼ਵਾਸਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਅਤੇ ਮੈਂ ਸਾਰੇ ਵਿਦਿਆਰਥੀਆਂ ਨੂੰ ਸਾਰੇ ਪੰਜਾਬ ਦੇ ਵਿਦਿਆਰਥੀਆਂ ਨੂੰ Tarksheel ਸੁਸਾਇਟੀ ਨਾਲ ਜੁੜਨ ਲਈ ਕਹਿਣਾ ਹਾਂ।